ਇਸ ਦੌਰਾਨ Punjab ਭਾਜਪਾ ਦੇ ਸਕੱਤਰ ਤਰੁਣ ਚੁੱਘ ਨੇ ਦਾਅਵਾ ਕੀਤਾ ਹੈ ਕਿ ਗੁਜਰਾਤ ਵਿੱਚ ਵਸੇ ਸਿੱਖ ਪਰਿਵਾਰਾਂ ਨੂੰ ਗੁਜਰਾਤ ਸਰਕਾਰ ਵੱਲੋਂ ਉਜਾੜੇ ਜਾਣ ਦੀ ਬਿਆਨਬਾਜ਼ੀ ਕੋਰੀ ਰਾਜਨੀਤੀ ਹੈ ਅਤੇ ਇਸ ਨੂੰ ਸਿਆਸਤ ਦਾ ਰੰਗ ਦਿੱਤਾ ਜਾ ਰਿਹਾ ਹੈ। ਤਰੁਣ ਚੁੱਘ ਅੱਜ ਅੰਮ੍ਰਿਤਸਰ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਕਿਹਾ ਕਿ Punjab ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਬਿਨਾਂ ਤੱਥਾਂ ਦੀ ਜਾਣਕਾਰੀ ਦੇ ਇਸ ਤਰ੍ਹਾਂ ਦੀ ਰਾਜਨੀਤੀ ਕਰ ਰਹੇ ਨੇ।
ਕਿਸਾਨ ਉੱਥੇ ਖਜੂਰ ਪੈਦਾ ਕਰ ਰਿਹਾ ਹੈ। ਇਹ ਹਰ ਫੈਕਟ ਉਹਨਾਂ ਨੇ Punjab ਨੂੰ ਗੁੰਮਰਾਹ ਕਰਨ ਵਾਲਾ ਦਿੱਤਾ ਹੈ। ਅਗਰ ਨਾ ਇਹ ਰਿਲੀਜਨ ਦੇ ਆਧਾਰ ਤੇ ਹੋਇਆ, ਨਾ ਇਹ ਸਟੇਟ ਦੇ ਆਧਾਰ ਤੇ ਹੋਇਆ, ਨਾ Punjabi ਨੌਨ Punjabi ਦੇ ਆਧਾਰ ਤੇ ਹੋਇਆ, ਨਾ ਗੁਜਰਾਤੀ ਨੌਨ ਗੁਜਰਾਤੀ ਦੇ ਆਧਾਰ ਤੇ ਹੋਇਆ। ਔਰ ਅਗਰ ਬਾਜਵਾ ਸਾਹਿਬ ਤੁਸੀਂ ਗੱਲ ਸਿੱਖਾਂ ਦੇ ਹਿੱਤਾਂ ਦੀ ਕਰਨਾ ਚਾਹੁੰਦੇ ਹੋ ਤੇ ਤਾਂ ਵੀ ਤੁਹਾਡਾ welcome ਹੈ। ਆਓ ਕਿਸੇ ਫਲੋਰ ਤੇ ਬਹਿ ਕੇ ਗੱਲ ਕਰ ਲੈਂਦੇ ਹਾਂ ਕਿ ਕਾਂਗਰਸ ਕਿੰਨੀ ਸਿੱਖ ਹਿੱਤਕਾਰੀ ਹੈ ਔਰ ਕਿੰਨੀ ਅਹਿੱਤਕਾਰੀ ਹੈ। ਹਜੇ 1984 ਦੀ ਅੱਗ ਠੰਡੀ ਨਹੀਂ ਹੋਈ, ਜਿਹਦੇ ਵਿੱਚ ਕਾਂਗਰਸ ਦੇ ਉਸਲੇ ਦੇ ਪ੍ਰਧਾਨ ਮੰਤਰੀ ਔਰ ਅੱਜ ਦੇ ਪ੍ਰਧਾਨ ਮੰਤਰੀ ਦੇ ਪਤੀ, ਅੱਜ ਦੇ ਕਾਂਗਰਸ ਦੇ ਪ੍ਰਧਾਨ ਦੇ ਪਤੀ ਰਾਜੀਵ ਗਾਂਧੀ ਨੇ ਖੁਦ ਕਿਹਾ ਸੀ ਕਿ एक धरती जब वृक्ष बड़ा गिरता है तो धरती हिल जाती है। ਸਿੱਖਾਂ ਦੀ ਲਾਸ਼ਾਂ ਦਾ ਮਜ਼ਾਕ ਉਡਾਇਆ ਸੀ। ਪੂਰੇ ਹਿੰਦੁਸਤਾਨ 'ਚ 10,000 ਸਿੱਖ ਜਿੰਦਾ ਜਲਾਏ ਗਏ ਸੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।